ਸ਼ਿਫਟਾਂ ਵਾਈਜ਼ ਜਿਹੜੀ ਸਾਡੀ ਡਿਊਟੀ ਚੱਲਦੀ, ਜਿਹਦਾ ਇੱਕੋ ਹੀ ਇੱਕ ਮਕਸਦ ਆ ਕਿ ਜਿਹੜੀ ਡੇਰੇ ਦੀ ਜਿਹੜੀ ਸੁਰੱਖਿਆ, ਲੋਕਾਂ ਦੀ ਜਿਹੜੀ ਸੁਰੱਖਿਆ, ਉਹਨੂੰ ਕਿਸੇ ਵੀ ਕਿਸਮ ਦਾ ਜਿਹੜੇ ਉਹਦੇ ਵਿੱਚ ਕੋਈ ਵਿਘਨ ਨਾ ਪਵੇ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਸ਼ਿਫਟਾਂ ਵਿੱਚ ਲਿਜਾ ਕੇ ਜਿਹੜੀ ਡਿਊਟੀ ਕਰ ਰਹੇ ਹਾਂ ਤਾਂ ਕਿ ਲਾਅ ਐਂਡ ਆਰਡਰ ਦੀ ਕੋਈ ਵੀ ਪੋਜੀਸ਼ਨ ਖਰਾਬ ਨਾ ਹੋਵੇ, ਉਹ ਕਿਸੇ ਵੀ ਕਿਸਮ ਤੇ ਅਸੀਂ ਨਹੀਂ ਹੋਣ ਦੇਣੀ। ਇਸ ਕਰਕੇ ਅਸੀਂ 24 ਆਵਰ ਜਿਹੜਾ ਸ਼ਿਫਟਾਂ ਵਿੱਚ ਅਸੀਂ ਜਿਹੜੀ ਇਹਦੀ ਸੁਰੱਖਿਆ ਕਰ ਰਹੇ ਹਾਂ।
ਐਸਪੀ ਸਾਹਿਬ, ਜੇਕਰ ਗੱਲ ਕਰੀਏ ਤਾਂ ਅੱਜ ਫੈਸਲਾ ਜਨਤਾ ਦੇ ਹੱਕ ਦੇ ਵਿੱਚ ਆ ਗਿਆ ਹੈ। ਤਾਂ ਡੇਰੇ ਦੇ ਅੰਦਰ ਔਰ ਜੇਕਰ ਪਿੰਡ ਦੀ ਗੱਲ ਕਰੀਏ ਤਾਂ ਤੁਹਾਡੇ ਵੱਲੋਂ ਫਲੈਗ ਮਾਰਚ ਵੀ ਕੱਢਿਆ ਗਿਆ ਔਰ ਕਿੰਨੀ ਕੁ ਤਾਦਾਦ ਦੇ ਵਿੱਚ ਇਸ ਵੇਲੇ ਇੱਥੇ ਪੁਲਿਸ ਆਫੀਸਰ ਔਰ ਮੁਲਾਜ਼ਮ ਤੈਨਾਤ ਕੀਤੇ ਗਏ?
ਤਕਰੀਬਨ ਮੇਰੇ ਸਮੇਤ ਅਸੀਂ 6-7 ਜੀਓ ਹੈਗੇ ਆ ਔਰ ਜਿਹੜੇ 10-12 ਅਸੀਂ ਐਸਐਚਓ ਲੱਗੇ ਹੋਏ ਆ ਔਰ ਬਾਕੀ ਫੋਰਸ ਜਿਹੜੀ ਆ ਵੱਖ-ਵੱਖ ਦੂਸਰੇ ਜ਼ਿਲ੍ਹਿਆਂ ਤੋਂ ਵੀ ਆਈ ਆ। 500 ਦੇ ਕਰੀਬ ਬੰਦਾ ਜਿਹੜਾ ਅਸੀਂ ਜਿਹੜੀ ਆ ਡੇ ਸ਼ਿਫਟ ਦੇ ਵਿੱਚ ਜਿਹੜੀ ਸੁਰੱਖਿਆ ਰੱਖਿਆ। ਰਾਤ ਨੂੰ ਵੀ ਅਸੀਂ ਐਕਸਟਰਾ 250-300 ਬੰਦਾ ਜਿਹੜਾ ਰੱਖਦੇ ਆ ਔਰ ਜੀਓ ਦੀ ਨਿਗਰਾਨੀ ਵਿੱਚ ਜਿਹੜੀ ਆ ਲਗਾਤਾਰ ਇਹਦੇ ਵਿੱਚ ਅਸੀਂ ਲਾ ਕੇ ਜਿਹੜੀਆਂ ਡਿਊਟੀਆਂ ਕਰ ਰਹੇ ਹਾਂ।
ਓਕੇ।